ਹਾਂਜੀ, ਅਸੀਂ ਪਿਛਲੇ ਕੁਝ ਦਿਨਾਂ ਤੋਂ ਦੇਖ ਰਹੇ ਹਾਂ ਕਿ ਰੀਜਨ ਦੇ ਵਿੱਚ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਬਣੀਆਂ ਹੋਈਆਂ ਨੇ, ਡੇ ਟਾਈਮ ਟੈਂਪਰੇਚਰ ਕੰਟੀਨਿਊਸਲੀ ਜਿਹੜਾ ਚਾਲੀ ਡਿਗਰੀ ਸੈਂਟੀਗ੍ਰੇਡ ਤੋਂ ਉੱਪਰ ਚੱਲ ਰਿਹਾ ਹੈ ਔਰ ਨਾਈਟ ਟਾਈਮ ਟੈਂਪਰੇਚਰ ਵੀ ਨਾਰਮਲ ਤੋਂ ਕਾਫੀ ਉੱਪਰ ਚੱਲ ਰਿਹਾ ਹੈਗਾ। ਸੋ ਨਾਈਟਸ ਵੀ ਕਾਫੀ ਵਾਰਮਰ ਅਸੀਂ ਅੱਜਕੱਲ੍ਹ ਆਬਜ਼ਰਵ ਕਰ ਰਹੇ ਹਾਂ। ਸੋ ਜੇ ਅਸੀਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਦੇਖੀਏ ਤਾਂ ਕੱਲ੍ਹ ਦਾ ਮੈਕਸਿਮਮ ਟੈਂਪਰੇਚਰ ਚਾਲੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਅਠੱਤੀ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਸੀ। ਸੋ ਇਹ ਲਗਭਗ ਇੱਕ ਪੁਆਇੰਟ ਨੌਂ ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਔਰ ਅੱਜ ਦਾ ਮਿਨੀਮਮ ਟੈਂਪਰੇਚਰ ਤੀਹ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ ਤੇਈ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ ਲਗਭਗ ਛੇ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਸੋ ਨਾਈਟਸ ਜਿਹੜੀਆਂ ਨੇ ਉਹ ਕਾਫੀ ਵਾਰਮਰ ਚੱਲ ਰਹੀਆਂ ਨੇ। ਸੋ ਨਾਈਟ ਟੈਂਪਰੇਚਰ ਜਿਹੜਾ ਹੈਗਾ ਨਾਰਮਲ ਤੋਂ ਕਾਫੀ ਉੱਪਰ ਚੱਲ ਰਿਹਾ ਹੈ। ਔਰ ਇਹ ਤੀਹ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ, ਜੇ ਅਸੀਂ ਪਿਛਲੇ ਸਾਲਾਂ ਦਾ ਵੀ ਡੇਟਾ ਦੇਖੀਏ ਤਾਂ ਇਹ ਚੌਵੀ ਮਈ ਦਾ ਉੱਨੀ ਸੌ ਸੱਤਰ ਤੋਂ ਲੈ ਕੇ ਅੱਜ ਤੱਕ ਦਾ ਜਿਹੜਾ highest night time temperature record ਕੀਤਾ ਗਿਆ। ਇਹਦੇ ਤੋਂ ਪਹਿਲਾਂ ਤੀਹ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਉੱਨੀ ਸੌ ਨੜਿੰਨਵੇਂ ਦੇ ਵਿੱਚ ਰਿਕਾਰਡ ਹੋਇਆ ਸੀ, ਬਟ ਹੁਣ ਇਹ ਉਹਦੇ ਤੋਂ ਵੀ ਜ਼ਿਆਦਾ ਤੀਹ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਜਿਹੜਾ ਅੱਜ ਰਿਕਾਰਡ ਕੀਤਾ ਗਿਆ। ਸੋ
ਚੁਰੰਜਾ ਸਾਲ ਦਾ ਰਿਕਾਰਡ।
ਅ, ਬਿਲਕੁਲ ਜੀ, ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਦਾ ਇਹ ਜਿਹੜਾ ਹਾਈਐਸਟ ਚੌਵੀ ਮਈ ਦਾ ਨਾਈਟ ਟੈਂਪਰੇਚਰ ਹੈ। ਸੋ ਅਸੀਂ ਕਹਿ ਸਕਦੇ ਹਾਂ ਕਿ ਪਿਛਲੇ ਚੁਰੰਜਾ ਸਾਲਾਂ ਦੇ ਵਿੱਚ ਇਹ ਹਾਈਐਸਟ ਟੈਂਪਰੇਚਰ ਅੱਜ ਰਿਕਾਰਡ ਕੀਤਾ ਗਿਆ।
ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦੀਆਂ ਸੰਭਾਵਨਾ ਨੇ ਮੈਡਮ? ਕੀ ਲੱਗਦਾ ਕਿ ਜਿਹੜੀ ਲੋਕਾਂ ਨੂੰ ਕੁਝ ਰਾਹਤ ਮਿਲਣ ਦੀ ਉਮੀਦ ਹੈ?
ਅ, ਜੀ, ਫਿਲਹਾਲ ਅਸੀਂ ਕਿਸੇ ਤਰ੍ਹਾਂ ਦੇ ਕੋਈ ਸਿਸਟਮ ਦੀ ਡਿਵੈਲਪਮੈਂਟ ਨਹੀਂ ਆਬਜ਼ਰਵ ਕਰ ਰਹੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਹੋਰ ਇੰਟੈਂਸ ਹੋ ਸਕਦੀਆਂ ਨੇ। ਸੋ ਆਉਣ ਵਾਲੇ ਚਾਰ ਪੰਜ ਦਿਨ ਪੰਜਾਬ ਦੇ ਲਗਭਗ ਸਾਰੇ ਹਿੱਸਿਆਂ ਵਿੱਚ ਹੀ ਜਿਹੜੀ ਹੀਟ ਵੇਵ ਕੰਡੀਸ਼ਨਸ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ ਔਰ ਇਹਦੇ ਵਾਸਤੇ ਆਈਐਮਡੀ ਵੱਲੋਂ ਅੱਜ ਔਰੇਂਜ ਔਰ ਆਉਣ ਵਾਲੇ ਤਿੰਨ ਦਿਨਾਂ ਵਾਸਤੇ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ।
ਹੈਲਥ ਤੇ ਕਿੰਨਾ ਕੁ ਅਸਰ ਹੈ? ਹੈਲਥ ਤੇ ਕਿੰਨਾ ਕੁ ਅਸਰ ਹੈ?
ਜੀ, ਹੀਟ ਸਟ੍ਰੈਸ ਦਾ ਹਿਊਮਨ ਹੈਲਥ, ਐਨੀਮਲਸ ਹੈਲਥ ਔਰ ਜਿਹੜੀ ਵਰਕਿੰਗ ਐਫੀਸ਼ੀਐਂਸੀ ਹੈ, ਉਹ ਤੇ ਬਹੁਤ ਇਫੈਕਟ ਹੁੰਦਾ। ਇਹਦੇ ਵਾਸਤੇ ਅਸੀਂ ਫਾਰਮਰਸ ਨੂੰ ਵੀ ਇਹੀ ਸਲਾਹ ਦੇ ਰਹੇ ਹਾਂ। ਇੱਕ ਤਾਂ ਉਹਨਾਂ ਨੂੰ ਇਹ ਕਹਿ ਰਹੇ ਹਾਂ ਕਿ ਜਿਹੜਾ ਟਾਈਮ ਟੂ ਟਾਈਮ ਉਹ ਹਲਕਾ ਪਾਣੀ ਅ, ਸਵੇਰੇ ਜਾਂ ਸ਼ਾਮ ਨੂੰ ਫਸਲਾਂ ਨੂੰ ਲਾਉਂਦੇ ਰਹਿਣ ਔਰ ਸੈਕੰਡਲੀ ਉਹਨਾਂ ਨੂੰ ਆਪਣੇ ਵਰਕਿੰਗ ਆਵਰਸ ਵੀ ਸ਼ਿਫਟ ਕਰਨੇ ਚਾਹੀਦੇ ਨੇ। ਉਹਨਾਂ ਨੂੰ ਸਵੇਰੇ ਠੰਡੇ ਠੰਡੇ ਕੰਮ ਕਰ ਲੈਣਾ ਚਾਹੀਦਾ, ਜਿਵੇਂ ਗਿਆਰਾਂ ਤੋਂ ਚਾਰ ਵਜੇ ਤੱਕ ਜਿਹੜਾ ਇੰਟੈਂਸ ਹੀਟ ਦਾ ਟਾਈਮ ਹੁੰਦਾ, ਸੋ ਉਹਨਾਂ ਨੂੰ ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਕੰਮ ਕਰ ਲੈਣਾ ਚਾਹੀਦਾ ਜਾਂ ਫਿਰ ਚਾਰ ਵਜੇ ਤੋਂ ਬਾਅਦ ਕਰਨਾ ਚਾਹੀਦਾ। ਬਾਕੀ ਸਾਰਿਆਂ ਨੂੰ ਵੀ ਅਸੀਂ ਇਹੀ ਸਲਾਹ ਦਿੰਦੇ ਹਾਂ ਕਿ ਗਿਆਰਾਂ ਤੋਂ ਚਾਰ ਵਜੇ ਦੇ ਵਿੱਚ ਜਿੰਨਾ ਹੋ ਸਕੇ ਘਰਾਂ ਤੋਂ ਬਾਹਰ ਨਾ ਨਿਕਲੋ, ਡਾਇਰੈਕਟ ਐਕਸਪੋਜ਼ਰ ਅਵੋਇਡ ਕਰੋ। ਜੇ ਬਹੁਤ ਜ਼ਰੂਰੀ ਆ ਤਾਂ ਪ੍ਰੋਪਰਲੀ ਆਪਣਾ ਸਿਰ ਔਰ ਸਾਰੇ ਬਾਡੀ ਪਾਰਟਸ ਕਵਰ ਕਰਕੇ ਘਰੋਂ ਬਾਹਰ ਨਿਕਲੋ। ਆਪਣੀ ਡਾਈਟ ਦਾ ਧਿਆਨ ਰੱਖੋ, ਹੈਲਦੀ ਡਾਈਟ ਲਓ, ਲਿਕੁਇਡਸ ਜਿੰਨੇ ਲੈ ਸਕਦੇ ਹੋ ਵੱਧ ਤੋਂ ਵੱਧ ਲਓ ਤਾਂ ਕਿ ਬਾਡੀ ਨੂੰ ਹਾਈਡਰੇਟਡ ਰੱਖਿਆ ਜਾ ਸਕੇ।
ਮੈਡਮ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਤਾਪਮਾਨ ਛਿਆਲੀ ਡਿਗਰੀ ਤੱਕ ਗਿਆ ਜੀ, ਤੁਸੀਂ ਦੱਸਿਆ ਕਿ ਹੁਣ ਰੈੱਡ ਅਲਰਟ ਆਉਣ ਵਾਲੇ ਦਿਨਾਂ 'ਚ, ਲੱਗਦਾ ਕਿ ਤਾਪਮਾਨ ਦੋ ਤੋਂ ਤਿੰਨ ਡਿਗਰੀ ਹੋਰ ਵੱਧ ਸਕਦਾ?
ਜੀ। ਅ, ਬਿਲਕੁਲ ਜੀ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੀਟ ਵੇਵ ਹੋਰ ਇੰਟੈਂਸ ਹੋ ਸਕਦੀ ਹੈ, ਸਪੈਸ਼ਲੀ ਜਿਹੜੇ ਸਾਊਥ ਵੈਸਟਰਨ ਡਿਸਟ੍ਰਿਕਟਸ ਨੇ, ਉਹਨਾਂ ਦੇ ਵਿੱਚ ਸਵੀਅਰ ਹੀਟ ਵੇਵ ਕੰਡੀਸ਼ਨਸ ਹੋ ਸਕਦੀਆਂ ਨੇ। ਸੋ ਬਿਲਕੁਲ ਦੋ ਤੋਂ ਤਿੰਨ ਡਿਗਰੀ ਸੈਂਟੀਗ੍ਰੇਡ ਤੱਕ ਜਿਹੜਾ ਟੈਂਪਰੇਚਰ ਆਉਣ ਵਾਲੇ ਦਿਨਾਂ ਦੇ ਵਿੱਚ ਰਾਈਜ਼ ਕਰ ਸਕਦਾ।